ਸਟਾਰਟਿੰਗ। ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਘੱਗਰ ਦਾ ਕਹਿਰ ਇਸ ਟਾਈਮ ਪੂਰੇ ਹਰਿਆਣਾ, ਪੰਜਾਬ ਤੇ ਆਸੇ-ਪਾਸੇ, ਯਾਨੀ ਕਿ ਦਿੱਲੀ ਵਿੱਚ ਵੀ ਬੜੀ ਬੁਰੀ ਤਰ੍ਹਾਂ ਲੋਕਾਂ ਨੂੰ ਡਰਾ ਰਿਹਾ ਹੈ। ਦਿੱਲੀ ਵਿੱਚ ਜਿੱਥੇ ਯਮੁਨਾ ਦਾ ਪਾਣੀ ਰੇਲਵੇ ਟਰੈਕ ਤੇ ਆ ਚੁੱਕਿਆ ਹੈ ਤੇ ਉੱਥੇ ਹੀ ਹੁਣ ਤੁਸੀਂ ਆ ਤਸਵੀਰਾਂ ਦਿਖਾ ਦਈਏ ਤੁਹਾਨੂੰ, ਘੱਗਰ ਦੇ ਉੱਤੇ ਅਸੀਂ ਇਸ ਟਾਈਮ ਮੌਜੂਦ ਹਾਂ ਤੇ ਘੱਗਰ ਦੇ ਇਸ ਰੇਲਵੇ ਟਰੈਕ ਦੇ ਉੱਤੇ ਦੀ ਤੁਹਾਨੂੰ ਇਹ ਤਸਵੀਰਾਂ ਮੈਂ ਦਿਖਾ ਰਿਹਾ। ਇੱਕ ਪਾਸੇ ਇਹ ਹਿਸਾਰ ਰੇਲਵੇ ਟਰੈਕ ਹੈ ਤੇ ਮੇਰੇ ਦੂਜੇ ਪਾਸੇ, ਯਾਨੀ ਕਿ ਖੱਬੇ ਪਾਸੇ, ਦਿੱਲੀ ਦਾ ਰੇਲਵੇ ਟਰੈਕ ਹੈ। ਯਾਨੀ ਕਿ ਇਹ ਦੋਨੋਂ ਰੇਲਵੇ ਟਰੈਕ ਦੇ ਵਿਚਾਲੇ ਘੱਗਰ ਦੇ ਪੱਧਰ ਦੀ ਜੇ ਗੱਲ ਕਰਾਂ ਤਾਂ ਲਗਾਤਾਰ ਉਰੇ ਘੱਗਰ ਦਾ ਜੋ ਪਾਣੀ ਹੈ ਉਹ ਵੱਧ ਰਿਹਾ ਹੈ ਤੇ ਘੱਗਰ ਦਾ ਪਾਣੀ ਵੱਧ ਕੇ ਲਗਾਤਾਰ ਹੁਣ ਖੇਤਾਂ ਵੱਲ ਜਾਣਾ ਸ਼ੁਰੂ ਹੋ ਗਿਆ ਹੈ। ਲੇਕਿਨ ਉੱਥੇ ਹੀ ਜੋ ਜ਼ਿਮੀਂਦਾਰ ਨੇ, ਕਿਸਾਨ ਨੇ, ਆਪਣੀ ਫਸਲਾਂ ਨੂੰ ਬਚਾਉਣ ਵਾਸਤੇ ਕਿਵੇਂ ਲੱਗੇ ਹੋਏ ਨੇ, ਇਹ ਬੰਨ ਵੀ ਤੁਹਾਨੂੰ ਮੈਂ ਦਿਖਾ ਰਿਹਾ। ਇਹ ਸਾਹਮਣੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਾਖਲ ਦੇ ਨੇੜੇ ਘੱਗਰ ਦੇ ਪੁਲ ਦੀਆਂ ਨੇ, ਜਿੱਥੇ ਰੇਲਵੇ ਲਾਈਨਾਂ ਦੇ ਜੋ ਪੁਲ ਹੈ ਉੱਥੇ ਦਾ ਪਾਣੀ ਦਾ ਜੋ ਪੱਧਰ ਹੈ ਉਹ ਤੁਹਾਨੂੰ ਵੀ ਦਿਖਾ ਰਹੇ ਹਾਂ। ਲਾਈਵ ਤਸਵੀਰਾਂ, ਤੁਸੀਂ ਸਾਡੇ ਨਾਲ ਜੁੜ ਰਹੇ ਹੋ, ਸਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹੋ। ਮੈਂ ਤੁਹਾਨੂੰ ਦਿਖਾਦਾ ਇੱਕ ਵਾਰ ਤਸਵੀਰਾਂ ਕਿ ਕਿਵੇਂ ਦੇ ਹਾਲਾਤ ਨੇ। ਇਹ ਸਾਹਮਣੇ ਜੋ ਘੱਗਰ ਹੈ, ਇਹ ਸਾਹਮਣੇ ਘੱਗਰ ਇਸ ਤਰ੍ਹਾਂ ਘੁੰਮ ਕੇ ਉਰੋਂ ਸਾਰੇ ਪਿੰਡਾਂ ਦੇ ਵਿੱਚ, ਯਾਨੀ ਕਿ ਚਾਂਦਪੁਰਾ ਹੋ ਕੇ ਅੱਗੇ ਰਤੀਏ ਕੰਨੀ ਨਿਕਲਦੀ ਹੈ ਤੇ ਤਸਵੀਰਾਂ ਬੜੀਆਂ ਡਰਾਵਣੀਆਂ ਨੇ, ਕਿਉਂਕਿ ਲਗਾਤਾਰ ਜੋ ਪਾਣੀ ਦਾ ਪੱਧਰ ਹੈ ਉਹ ਗੂਲੇ ਚੀਕੇ 'ਚ ਵੱਧ ਕੇ ਹੁਣ ਪੰਜਾਹ ਹਜ਼ਾਰ ਚਾਰ ਸੌ ਚੁਰੰਜਾ ਕਿਊਸਿਕ ਪਹੁੰਚ ਗਿਆ ਹੈ ਤੇ ਹੁਣ ਤੋਂ ਜੋ ਹਾਲਾਤ ਨੇ ਉਹ ਹਾਲਾਤ ਹੋਰ ਵੀ ਖਤਰਨਾਕ ਹੁੰਦੇ ਜਾ ਰਹੇ ਨੇ। ਮੈਂ ਇੱਕ ਵਾਰ ਤੁਹਾਨੂੰ ਉਹ ਪੁਲ ਦੀ ਹਾਲਤ ਦਿਖਾ ਦਾਂ ਕਿ ਕਿਵੇਂ ਦੇ ਹਾਲਤ ਦੇ ਵਿੱਚ ਇਹ ਪੁਲ ਦੇ ਉੱਤੇ ਪਾਣੀ ਦਾ ਜੋ ਪੱਧਰ ਹੈ ਉਹ ਵੱਧ ਰਿਹਾ ਹੈ। ਲਗਾਤਾਰ ਤੁਸੀਂ ਸਾਡੇ ਨਾਲ ਜੁੜ ਰਹੇ ਹੋ। ਦੇਖੋ, ਬਹੁਤ ਸਾਰੇ ਲੋਕ ਸਾਡੇ ਤੋਂ ਲਗਾਤਾਰ ਇਹ ਅਪਡੇਟ ਮੰਗਦੇ ਨੇ ਕਿ ਕਿਵੇਂ ਜੋ ਪੱਧਰ ਹੈ, ਇਹ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਪਾਣੀ ਦੇ ਪੱਧਰ ਵਧਣ ਨਾਲ ਕਿਵੇਂ ਦਾ ਖਤਰਾ ਜੋ ਹੈ ਲਗਾਤਾਰ ਬਣਦਾ ਜਾ ਰਿਹਾ ਹੈ। ਤੁਸੀਂ ਇਹ ਤਸਵੀਰਾਂ ਸਾਡੀਆਂ ਦੇਖ ਰਹੇ ਹੋ, ਯਾਨੀ ਕਿ ਖੱਬੇ ਪਾਸੇ ਜੋ ਸਾਹਮਣੇ ਦੇਖ ਰਹੇ ਹੋ, ਇਹ ਇਹ ਦਿਖਣ ਲੱਗ ਰਿਹਾ, ਇਹ ਦਿੱਲੀ ਦਾ ਰੇਲਵੇ ਟਰੈਕ ਹੈ ਤੇ ਇਹ ਹਿਸਾਰ ਦਾ ਰੇਲਵੇ ਟਰੈਕ ਹੈ। ਤੇ ਮੇਰਾ ਜੋ ਸੱਜੇ ਪਾਸੇ ਦੀ ਗੱਲ ਕਰਾਂ ਤਾਂ ਇੱਧਰ ਚਾਂਦਪੁਰਾ ਦੇ ਸਾਰੇ ਪਿੰਡ ਨੇ, ਇੱਧਰ ਸਾਰੇ ਮਜ਼ਦੂਰ ਜੋ ਹੈਗੇ ਨੇ ਇਹ ਸਾਹਮਣੇ ਇਹ ਖੇਤਾਂ ਨੂੰ ਬਚਾਉਣ ਵਾਸਤੇ ਲੱਗੇ ਹੋਏ ਨੇ। ਆ ਦੇਖੋ, ਬਣੇ ਦੇ ਨਾਲ ਆ ਪਾਣੀ ਆਣਾ ਸ਼ੁਰੂ ਹੋ ਗਿਆ। ਯਾਨੀ ਕਿ ਦੇਖੋ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜਾਖਲ ਦੇ ਨਾਲ ਜੁੜੀਆਂ ਹੋਈਆਂ। ਦੋਸਤੋ, ਜਿਵੇਂ ਕਿ ਤੁਸੀਂ ਹਾਲਾਤ ਦੇਖ ਰਹੇ ਹੋ, ਬੜੇ ਖਤਰਨਾਕ ਹੁੰਦੇ ਜਾ ਰਹੇ ਨੇ। ਸਾਡੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦੇ ਜੋ ਹਾਲਾਤ ਨੇ ਉਹ ਬਣੇ ਹੋਏ ਨੇ। ਵੀਰ ਜੀ, ਤੁਸੀਂ ਉਰੇ ਕੰਮ ਕਰ ਰਹੇ ਹੋ, ਨਰੇਗਾ ਦੀ ਜੋ ਲੇਬਰ ਹੈ ਉਰੇ ਲੱਗੀ ਹੋਈ ਹੈ, ਕਿਵੇਂ ਦੇ ਹਾਲਾਤ ਨੇ?
ਹਾਂਜੀ,
ਪਾਣੀ ਤੁਸੀਂ ਦੇਖ ਰਹੇ ਹੋ ਕਿਵੇਂ ਵੱਧ ਰਿਹਾ ਹੈ?
ਹਾਲੇ ਤੇ ਹਾਲੇ ਠੀਕ ਹੈ ਜੀ, ਹਾਲੇ ਤੇ ਵੱਧ ਰਿਹਾ ਪਾਣੀ। ਪਾਣੀ ਜਾਖਲ ਪਿੰਡ ਕੰਨੀ ਜਾਊਗਾ ਜੀ, ਬਾਜੀਗਰ ਬਸਤੀ ਕੰਨੀ। ਅਸੀਂ ਨਰੇਗਾ ਮਜ਼ਦੂਰ ਲੱਗ ਰਹੇ ਹਾਂ ਆਪਣੇ ਦੇ ਪਿੰਡ ਬਚਾਉਣ ਦੇ ਖਾਤਰ। ਕੁਛ ਫਸਲਾਂ ਬਚਣਗੀਆਂ, ਕੁਛ ਪਿੰਡ ਦਾ ਕੰਮ ਹੋਊਗਾ, ਬਚੂਗਾ ਪਿੰਡ, ਠੀਕ ਹੈ ਨਾ ਜੀ? ਇਸ ਕਰਕੇ ਅਸੀਂ ਲੱਗ ਰਹੇ ਹਾਂ।
ਠੀਕ ਹੈ। ਕੀ ਕੀ ਕਿਵੇਂ ਦਾ ਖਤਰਾ ਲੱਗਦਾ ਤੁਹਾਨੂੰ ਉਰੇ?
ਵੈਸੇ ਹਾਲੇ ਤੱਕ ਤਾਂ ਠੀਕ ਹੈ ਜੀ, ਬਾਕੀ ਅੱਗੇ ਦੇਖੋ ਜੇ ਪਾਣੀ ਵੱਧਦਾ ਤਾਂ ਪਾਣੀ ਟੁੱਟੂਗਾ ਜੀ।
ਠੀਕ ਹੈ।
ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਜੋ ਹਾਲਾਤ ਨੇ ਬੜੇ ਖਤਰਨਾਕ ਬਣਦੇ ਜਾ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦੇਖੋ, ਅ, ਲਗਾਤਾਰ ਘੱਗਰ ਦੇ ਕਿਨਾਰੇ ਅਸੀਂ ਖੜੇ ਹਾਂ ਤੇ ਘੱਗਰ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਉਹ ਬੜੇ ਹੀ ਅ, ਖਤਰਨਾਕ ਬਣੇ ਹੋਏ ਨੇ। ਜੇਕਰ ਅਸੀਂ ਗੱਲ ਕਰੀਏ ਤਾਂ ਉਰੇ ਲਗਾਤਾਰ ਜੋ ਘੱਗਰ ਦੇ ਉੱਤੇ ਬਣੇ ਦੇ ਉੱਤੇ ਲਗਾਤਾਰ ਜੋ ਮਨਰੇਗਾ ਦੀ ਲੇਬਰ ਹੈ ਉਹ ਲੱਗੀ ਹੋਈ ਹੈ ਤੇ ਮਨਰੇਗਾ ਦੀ ਜੋ ਲੇਬਰ ਹੈ। ਹਾਂ ਵੀਰ ਜੀ, ਕਿਵੇਂ ਦੇ ਹਾਲਾਤ ਲੱਗਦੇ ਨੇ ਤੁਹਾਨੂੰ ਉਰੇ, ਕਿਉਂਕਿ ਲਗਾਤਾਰ ਪਾਣੀ ਦਾ ਜੋ ਲੈਵਲ ਹੈ ਉਹ ਵੱਧਦਾ ਜਾ ਰਿਹਾ ਹੈ ਤੇ ਕਿਵੇਂ ਦੀ ਤੁਸੀਂ ਸਮਝਦੇ ਹੋ ਉਰੇ ਹਾਲਾਤ ਨੇ?
यहाँ पर जी पानी बढ़ चुका है, क्योंकि यहाँ पर पानी बढ़ चुका है, इधर पानी जाने लग रहा है जी। हम संभावना यहाँ पर नरेगा वो चल रहे लग रहा है, यहाँ पर बंदे लग रहे हैं जी सारे से यहाँ पर बनना लगाने लग रहे हैं, मजबूत करने लग रहे हैं। यहाँ पर पानी बढ़ने की संभावना हो चुकी है, उधर पानी आके ढाब लग चुकी है जाखल।
ਹੂੰ ਨਹੀਂ ਤੇ ਕੱਲ ਕਿੰਨਾ ਪਾਣੀ ਸੀਗਾ ਉਰੇ ਤੇ ਹੁਣ ਕਿੰਨਾ ਪਾਣੀ ਲੱਗ ਰਿਹਾ ਹੈ?
हाँ जी। कल जी दो को फुट ਨੀਵਾਂ ਹੋ ਗਿਆ ਸੀ।